ਜਿਵੇਂ ਕਿ barkat ਵੀਡੀਓ ਵਿੱਚ ਵਿੱਕੀ ਪ੍ਰੀਤ ਨਾਲ ਹੁਣ ਬਹੁਤ ਹੀ ਜ਼ਿਆਦਾ ਵਧੀਆ ਰਹਿਣ ਲੱਗ ਗਿਆ ਏ, ਕਿਉਂਕਿ ਉਸਨੂੰ ਪਤਾ ਏ ਕਿ ਜੇਕਰ ਮੈਂ ਪ੍ਰੀਤ ਨਾਲ ਵਧੀਆ ਤਰੀਕੇ ਨਾਲ ਨਹੀਂ ਰਵਾਂਗਾ ਤੇ ਮੈਨੂੰ ਜੋ ਸਮਾਨ ਪ੍ਰੀਤ ਆਪਣੇ ਪੇਕਿਆਂ ਤੋਂ ਲਿਆਉਂਦੀ ਆ ਉਹ ਨਹੀਂ ਮਿਲੇਗਾ। ਇਸ ਕਰਕੇ ਉਹ ਪ੍ਰੀਤ ਦੀ ਆਪਣੀ ਮੰਮੀ ਨਾਲ ਵੀ ਗੱਲ ਕਰਵਾ ਦਿੰਦਾ ਏ ਤੇ ਪ੍ਰੀਤ ਆਪਣੀ ਮੰਮੀ ਨਾਲ ਗੱਲ ਕਰਕੇ ਬਹੁਤ ਖੁਸ਼ ਹੋ ਜਾਂਦੀ ਆ। ਵਿੱਕੀ ਉਸਨੂੰ ਕਹਿਣਾ ਵੀ ਚਾਹੁੰਦਾ ਸੀ ਕਿ ਤੂੰ ਆਪਣੇ ਪੇਕੇ ਚਲੀ ਜਾ, ਪਰ ਉਧਰ ਪ੍ਰੀਤ ਦੀ ਮੰਮੀ ਦਾ ਦਿਲ ਕਰ ਰਿਹਾ ਹੁੰਦਾ ਏ ਪ੍ਰੀਤ ਨੂੰ ਮਿਲਣ ਨੂੰ, ਤੇ ਉਹ ਵਿੱਕੀ ਨੂੰ ਜਾ ਕੇ ਜਦ ਪੁੱਛਦੀ ਆ ਤੇ ਵਿੱਕੀ ਤਾਂ ਪਹਿਲਾਂ ਹੀ ਇਹ ਸੋਚ ਸੋਚ ਰਿਹਾ ਸੀ ਕਿ ਪ੍ਰੀਤ ਆਪਣੇ ਪੇਕੇ ਜਾਵੇ ਤੇ ਫਿਰ ਦੁਬਾਰਾ ਤੋਂ ਕੁਝ ਨਾ ਕੁਝ ਸਮਾਨ ਲੈ ਕੇ ਆਵੇ। ਤੇ ਪ੍ਰੀਤ ਆਪਣੇ ਪੇਕੇ ਜਾਣ ਲਈ ਤਿਆਰ ਹੋ ਜਾਂਦੀ ਆ। ਕਿ ਉਸਨੂੰ ਇਹ ਕਹਿੰਦਾ ਏ ਕਿ ਮੈਂ ਤੈਨੂੰ ਬੱਸ ਤੇ ਚੜ੍ਹਾ ਆਉਣਾ ਏ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਜਾਣਾ ਆਪਣੇ ਸਹੁਰੇ, ਕਿਉਂਕਿ ਉਸਨੂੰ ਪਤਾ ਏ ਜੇਕਰ ਮੈਂ ਸਹੁਰੇ ਗਿਆ ਤੇ ਉਹਨਾਂ ਨੇ ਗੱਡੀ ਰੱਖ ਲੈਣੀ ਆ। ਇਸ ਕਰਕੇ ਉਹ ਪ੍ਰੀਤ ਨੂੰ ਬੱਸ ਤੇ ਚੜ੍ਹਾਉਣ ਲਈ ਚਲਾ ਜਾਂਦਾ ਏ ਤੇ ਵਿੱਕੀ ਦੀ ਮੰਮੀ ਵੀ ਇਸ ਗੱਲ ਨਾਲ ਸਹਿਮਤ ਹੋ ਜਾਂਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਵਿੱਕੀ ਆਪਣੇ ਦਿਮਾਗ ਨਾਲ ਕੁਝ ਨਾ ਕੁਝ ਫੇਰ ਲੈ ਹੀ ਲਵੇਗਾ ਪ੍ਰੀਤ ਕੋਲੋਂ। ਪ੍ਰੀਤ ਜਦ ਬੱਸ ਸਟਾਪ ਤੇ ਖਲੋ ਕੇ ਬੱਸ ਦੀ ਵੇਟ ਕਰ ਰਹੀ ਹੁੰਦੀ ਆ ਤੇ ਉਧਰੋਂ ਕਵਲ ਤੇ ਸੰਦੀਪ ਵੀ ਲੰਘ ਰਹੇ ਹੁੰਦੇ ਆ, ਕਿਉਂਕਿ ਸੰਦੀਪ ਸੋਨੇ ਦੇ ਟੋਪਸ ਬਣਾਉਣ ਲਈ ਆਈ ਹੁੰਦੀ ਆ। ਟੋਪਸ ਲੈਣ ਤੋਂ ਬਾਅਦ ਜਦ ਸੰਦੀਪ ਦਾ ਧਿਆਨ ਪ੍ਰੀਤ ਤੇ ਪੈਂਦਾ ਏ ਤੇ ਉਹ ਉਸਨੂੰ ਗੱਡੀ ਵਿੱਚ ਬਿਠਾ ਕੇ ਘਰੇ ਲੈ ਜਾਂਦੇ ਆ। ਇਹ ਵੇਖ ਕੇ ਪ੍ਰੀਤ ਦੀ ਮੰਮੀ ਬਹੁਤ ਖੁਸ਼ ਹੁੰਦੀ ਆ। ਉਸਨੂੰ ਲੱਗਦਾ ਏ ਕਵਲ ਤੇ ਸੰਦੀਪ ਮੈਨੂੰ ਘਰੋਂ ਦੱਸ ਕੇ ਨਹੀਂ ਗਏ। ਜਦ ਉਹ ਪੁੱਛਦੀ ਸੀ ਤੇ ਕਵਲ ਅੱਗੋਂ ਕਹਿੰਦਾ ਏ ਕਿ ਆਪਾਂ ਜਿੱਥੇ ਮਰਜ਼ੀ ਜਾਈਏ, ਤੁਸੀਂ ਕਿਉਂ ਪੁੱਛ ਰਹੇ ਹੋ? ਪਰ ਜਦ ਉਹ ਪ੍ਰੀਤ ਨੂੰ ਨਾਲ ਲੈ ਕੇ ਘਰ ਪਹੁੰਚਦੇ ਆ ਤੇ ਉਹ ਸੋਚਦੀ ਆ ਕਿ ਸ਼ਾਇਦ ਕਵਲ ਤੇ ਸੰਦੀਪ ਨੇ ਮੈਨੂੰ ਅੱਜ ਸਰਪ੍ਰਾਈਜ਼ ਦੇ ਦਿੱਤਾ ਤੇ ਇਹ ਬਦਲ ਗਏ ਨੇ। ਪ੍ਰੀਤ ਨੂੰ ਵੇਖ ਕੇ ਤੇ ਉਸਦੀ ਮੰਮੀ ਨੂੰ ਚਾਅ ਹੀ ਚੜ੍ਹ ਜਾਂਦੇ ਨੇ, ਬਹੁਤ ਖੁਸ਼ ਹੁੰਦੀ ਆ ਤੇ ਉਸਦੀ ਬਹੁਤ ਜ਼ਿਆਦਾ ਆਓ ਭਗਤ ਕਰਦੀ ਆ ਤੇ ਸੰਦੀਪ ਨੂੰ ਕਹਿੰਦੀ ਆ ਕਿ ਪਕੌੜੇ ਕੱਢ, ਮੇਰੀ ਧੀ ਆਈ ਆ। ਕਵਲ ਤੇ ਸੰਦੀਪ ਪਹਿਲਾਂ ਹੀ ਸਮਾਨ ਖਾਣ ਵਾਲਾ ਨਾਲ ਲੈ ਕੇ ਆਏ ਹੁੰਦੇ ਆ। ਉਹ ਪ੍ਰੀਤ ਨੂੰ ਚਾਹ ਪਾਣੀ ਪਿਲਾਉਂਦੇ ਆ ਤੇ ਫਿਰ ਪ੍ਰੀਤ ਦਾ ਹਾਲ ਚਾਲ ਵੀ ਪੁੱਛਦੇ ਆ।
ਪ੍ਰੀਤ ਬਹੁਤ ਹੀ ਵਧੀਆ ਬੋਲਦੀ ਆ ਕਵਲ ਤੇ ਸੰਦੀਪ ਨਾਲ। ਉਹ ਸੋਚਦੇ ਆ ਕਿ ਪ੍ਰੀਤ ਇੰਨੇ ਗੁੱਸੇ ਨਾਲ ਗਈ ਸੀ, ਪਰ ਹੁਣ ਇੰਨੀ ਬਦਲ ਕਿਉਂ ਗਈ? ਇਹ ਸੋਚ ਕੇ ਦੋਵੇਂ ਜਾਣੇ ਬੜਾ ਹੈਰਾਨ ਹੁੰਦੇ ਆ। ਕਵਲ ਸੋਚਦਾ ਏ, ਚਲੋ ਵਧੀਆ ਹੀ ਹੋਇਆ ਪ੍ਰੀਤ ਨੂੰ ਸਮਝ ਆ ਗਈ, ਪਰ ਪ੍ਰੀਤ ਦੀ ਮੰਮੀ ਨੂੰ ਸਮਝ ਨਹੀਂ ਆਉਂਦੀ ਕਿ ਪ੍ਰੀਤ ਇਹਨਾਂ ਨਾਲ ਕਿਵੇਂ ਆਈ। ਸੋ ਪ੍ਰੀਤ ਨੂੰ ਜਦ ਪੁੱਛਦੀ ਆ, ਪ੍ਰੀਤ ਸਾਰੀ ਸਟੋਰੀ ਲੱਗ ਪੈਂਦੀ ਆ ਆਪਣੀ ਮੰਮੀ ਨੂੰ ਦੱਸਣ। ਕਿ ਆਪਾਂ ਵੇਖਾਂਗੇ ਅਗਲੇ ਭਾਗ ਵਿੱਚ। ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।